ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰ corporation ਦੇ ਅਫਸਰਾਂ ਦੀ ਕੋਈ ਪਲੈਨਿੰਗ ਨਹੀਂ ਕਿ ਡੇਢ ਮਹੀਨੇ 'ਚ ਕੂੜਾ ਨਹੀਂ ਚੁੱਕਿਆ ਜਾਏਗਾ। ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਆ ਰਿਹਾ, ਪੀਣ ਵਾਲਾ ਪਾਣੀ ਗੰਦਾ ਹੈ, ਸੀਵਰੇਜ ਸਿਸਟਮ ਟੋਟਲ ਕੋਲੈਪਸ ਕਰ ਗਿਆ ਹੈ। corporation ਅੰਮ੍ਰਿਤਸਰ ਦੇ ਆਮ ਆਦਮੀ ਪਾਰਟੀ ਦੀ ਔਰ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਹਰ ਪੱਖੋਂ ਫੇਲ ਹੋ ਚੁੱਕੀ ਹੈ।
ਕਿਸੇ ਚੀਜ਼ ਦਾ ਵੀ ਹੱਲ ਨਹੀਂ ਆ। ਮੈਂ ਸਾਰੇ ਵੀਰਾਂ ਨੂੰ ਕਹਿੰਦਾ, ਉੱਠ ਕੇ ਸਾਰਾ ਸ਼ਹਿਰ ਖੜਾ ਹੋਵੇ ਇਹਨਾਂ ਦੇ ਦੁਆਲੇ। ਜਿੱਥੇ ਇਹ ਜਾਂਦੇ ਆ, ਲੋਕ ਇਹਨਾਂ ਦਾ ਘਿਰਾਓ ਕਰਨ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਸ਼ਹਿਰ ਦੀ ਸਫਾਈ ਦਾ ਪ੍ਰਬੰਧ ਕਿਵੇਂ ਕੀਤਾ ਜਾਂਦਾ।
ਦੇਖ ਰਹੇ ਹਾਂ ਕਿ ਸਾਡੇ ਅੰਮ੍ਰਿਤਸਰ ਸ਼ਹਿਰ ਗੁਰੂ ਦੀ ਨਗਰੀ ਦਾ ਹਰ ਪੱਖੋਂ ਸਾਡੀ ਜਿਹੜਾ ਇਹ ਡਿਵੈਲਪਮੈਂਟ ਹੈ, ਫੇਲ ਹੋ ਚੁੱਕੀ ਹੈ। ਚਾਹੇ ਉਹ ਕੂੜੇ ਦੇ ਢੇਰ ਦੇਖ ਲਓ, ਪੁਰਾਣੀ ਕੰਪਨੀ ਭੱਜ ਗਈ, ਨਵੀਂ ਕੰਪਨੀ ਨੇ ਹਲੇ ਡੇਢ ਦੋ ਮਹੀਨੇ ਲਾਉਣੇ ਨੇ ਕੰਮ ਸ਼ੁਰੂ ਕਰਨ ਲਈ। ਔਰ corporation ਦੇ ਅਫਸਰਾਂ ਦੀ ਕੋਈ ਪਲੈਨਿੰਗ ਨਹੀਂ ਕਿ ਡੇਢ ਮਹੀਨੇ 'ਚ ਕੂੜਾ ਨਹੀਂ ਚੁੱਕਿਆ ਜਾਏਗਾ। ਜਿਹੜੀ ਬਿਮਾਰੀ ਫੈਲੇਗੀ ਕੂੜੇ ਤੋਂ, ਜਿਹੜੀ ਸਾਡੇ ਬੱਚੇ ਬਿਮਾਰ ਹੋਣਗੇ, ਸਾਡੇ ਬਜ਼ੁਰਗ ਬਿਮਾਰ ਹੋਣਗੇ, ਸਾਡੇ ਲੋਕ ਬਿਮਾਰ ਹੋਣਗੇ, ਉਹਨਾਂ ਬਾਰੇ corporation ਦਾ ਕੋਈ ਨਹੀਂ। ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਆ ਰਿਹਾ, ਪੀਣ ਵਾਲਾ ਪਾਣੀ ਗੰਦਾ ਹੈ, ਸੀਵਰੇਜ ਸਿਸਟਮ ਟੋਟਲ ਕੋਲੈਪਸ ਕਰ ਗਿਆ ਹੈ ਔਰ ਸ਼ਹਿਰ 'ਚ ਬਾਰਿਸ਼ਾਂ ਕਰਕੇ ਥਾਂ ਥਾਂ ਤੇ ਗੱਡੇ ਪੈ ਗਏ ਨੇ। ਕੋਈ ਪਲੈਨਿੰਗ ਨਹੀਂ, ਕਿਉਂਕਿ ਪਿਛਲੇ 6 ਮਹੀਨੇ ਹੋ ਗਏ ਹਾਊਸ ਦੀ ਮੀਟਿੰਗ ਕਾਲ ਨਹੀਂ ਕੀਤੀ ਗਈ ਔਰ ਹਾਊਸ ਦੀ ਮੀਟਿੰਗ ਤੋਂ ਬਿਨਾਂ ਕੋਈ ਕੰਮ ਪਾਸ ਕੀਤਾ ਨਹੀਂ ਜਾਏਗਾ।
ਅੱਜ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਨੇ, ਲੱਗਦਾ ਨਹੀਂ ਸੀ ਜੇ ਟੈਂਡਰ ਖਤਮ ਹੋਇਆ ਉਸ ਤੋਂ ਪਹਿਲਾਂ ਹੀ ਇਹਨੂੰ ਜਾਰੀ ਕਰ ਦਿੱਤਾ?
ਦੇਖੋ, ਇਹ ਤੇ corporation ਦੇ ਅਫਸਰਾਂ ਦਾ ਔਰ ਇਹ ਮੈਂ ਤੇ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹ ਜਾਅਲੀ ਹੈ, ਉਹਦਾ ਤੇ ਕੋਈ ਹੱਕ ਵੀ ਨਹੀਂ ਮੰਨਦਾ, ਨਾ ਉਹਦੇ ਕੋਈ ਆਖੇ ਲੱਗਦਾ ਹੈ। ਇਹ corporation ਦੇ ਅਫਸਰਾਂ ਨੂੰ ਚਾਹੀਦਾ ਸੀ ਕਿ ਜੇ ਟੈਂਡਰ ਜਾਂ ਕੰਪਨੀ ਭੱਜ ਰਹੀ ਹੈ, ਜੇ ਡੇਢ ਇੱਕ ਦੋ ਮਹੀਨੇ ਲੱਗਣੇ ਆ, ਤੇ ਜਿਹੜੇ corporation ਦੇ ਸਾਡੇ ਆਪਣੇ ਮੁਲਾਜ਼ਮ ਨੇ, ਸਾਡੇ ਸ਼ਹਿਰ ਦੇ ਮੁਲਾਜ਼ਮ ਨੇ, ਜਿਹੜੇ corporation ਜਿਨ੍ਹਾਂ ਨੂੰ ਅਸੀਂ ਤਨਖਾਹ ਦਿੰਦੇ, ਉਹਨਾਂ ਦੀ ਡਿਊਟੀ ਲਾਉਂਦੇ, ਉਹ ਕੰਮ ਕਰਨ ਨੂੰ ਤਿਆਰ ਹੈ, ਪਰ ਇਹ corporation ਦੇ ਅਫਸਰ ਉਹਨਾਂ ਨੂੰ ਕਹਿਣਗੇ ਤੇ ਕੰਮ ਕਰਨਗੇ। ਇਹਨਾਂ ਨੇ ਕੋਈ ਉਹਨਾਂ ਨੂੰ ਹਦਾਇਤ ਨਹੀਂ ਦਿੱਤੀ, ਕੋਈ ਇਹਨਾਂ ਦਾ ਕੋਈ ਸਿਸਟਮ ਨਹੀਂ। ਅੱਜ ਬਹੁਤ ਬੁਰਾ ਹਾਲ ਹੈ ਸਾਡੇ ਇਸ ਗੁਰੂ
ਇਸ ਤਰ੍ਹਾਂ ਦੇ ਆਮ ਲੋਕਾਂ ਦੇ ਘਰਾਂ ਦੇ ਬਾਹਰ ਕੂੜੇ ਦੇ ਢੇਰ ਨੇ, ਕੀ ਜਿਹੜੇ ਮੰਤਰੀ ਸੰਤਰੀ ਜਾਂ ਇਹਨਾਂ ਦੇ ਐਮਐਲਏ, ਉਹਨਾਂ ਦੇ ਘਰਾਂ ਦੇ ਬਾਹਰ ਵੀ ਇਸ ਤਰ੍ਹਾਂ ਹੀ ਨੇ?
ਮੈਨੂੰ ਹੁਣੇ ਸਾਡੇ ਕੌਂਸਲ ਸਾਹਿਬਾਨ ਨੇ, ਹੁੰਦਲ ਸਾਹਿਬ ਈਸਟ ਕੌਂਸਲ ਸੀ, ਉਹਨਾਂ ਨੇ ਦੱਸਿਆ। ਦੇਖੋ, ਜੇ ਸਾਰੇ ਸ਼ਹਿਰ 'ਚ ਢੇਰ ਹੈ, ਸਾਰੇ ਚੌਂਕਾਂ 'ਚ ਢੇਰ ਹੈ, ਸਾਰੇ ਧਾਰਮਿਕ ਸਥਾਨਾਂ ਦੇ ਬਾਹਰ ਢੇਰ ਹੈ, ਸਕੂਲਾਂ ਦੇ ਬਾਹਰ ਢੇਰ ਹੈ, ਤੇ ਇਹਨਾਂ ਦੇ ਐਮਐਲਏਆਂ ਦੇ ਘਰਾਂ ਦਫ਼ਤਰਾਂ ਦੇ ਬਾਹਰ ਵੀ ਢੇਰ ਤੇ ਜ਼ਰੂਰ ਲੱਗੇ ਹੋਣਗੇ, ਇਹਨਾਂ ਨੂੰ ਵੀ ਨਜ਼ਰ ਆਉਂਦਾ। ਪਰ ਇਹ ਸਰਕਾਰ corporation ਅੰਮ੍ਰਿਤਸਰ ਦੇ ਆਮ ਆਦਮੀ ਪਾਰਟੀ ਦੀ ਔਰ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਹਰ ਪੱਖੋਂ ਫੇਲ ਹੋ ਚੁੱਕੀ ਹੈ। ਅੱਜ ਲੋਕਾਂ ਦੇ ਸਾਹਮਣੇ ਹੈ, ਕਿਤੇ ਵੀ ਇਹ ਜਾਣ, ਪੂਰੇ ਪੰਜਾਬ 'ਚ ਇਹਨਾਂ ਦਾ ਕੋਈ ਐਮਐਲਏ, ਕੋਈ ਵੀ ਇਹਨਾਂ ਦਾ ਅਹੁਦੇਦਾਰ ਜਾਵੇ, ਉਹਨੂੰ ਲੋਕੀ ਆਪਣੇ ਇਲਾਕਿਆਂ 'ਚੋਂ ਭਜਾਉਂਦੇ ਪਏ ਨੇ।
ਜੀ, ਨਰਾਤਰੇ ਸ਼ੁਰੂ ਹੋਣ ਲੱਗੇ ਨੇ, ਨਰਾਤਰੇ ਸ਼ੁਰੂ ਹੋਣ ਲੱਗੇ ਨੇ, ਉਸ ਤੋਂ ਬਾਅਦ ਤਿਉਹਾਰ ਜਿਹੜੇ ਨੇ ਲਗਾਤਾਰ
ਦੇਖੋ, ਨਵਰਾਤਰੇ ਸਾਡੇ ਬੜੇ ਪਵਿੱਤਰ ਤਿਉਹਾਰ ਹੈ, ਫਿਰ ਦੁਸ਼ਹਿਰਾ ਤਿਉਹਾਰ ਹੈ, ਫਿਰ ਦੀਵਾਲੀ ਹੈ, ਹੋਰ ਵੀ ਸਾਡੇ ਬਹੁਤ ਸਾਰੇ ਤਿਉਹਾਰ ਹੈ। ਇਹ ਤਿਉਹਾਰਾਂ ਤੋਂ ਪਹਿਲਾਂ corporation ਦੇ ਕਾਉਂਸਲਰਾਂ ਦੀ ਮੀਟਿੰਗ ਹੁੰਦੀ ਹੈ। ਉਹਨਾਂ ਦੇ ਹਰ ਪਾਰਟੀ ਦੇ ਕਾਉਂਸਲਰਾਂ ਨੂੰ ਬੁਲਾ ਕੇ ਉਹਨਾਂ ਨਾਲ ਡਿਸਕਸ ਕੀਤਾ ਜਾਂਦਾ, ਉਹਨਾਂ ਦੀ ਵਾਰਡਾਂ ਬਾਰੇ ਦੱਸਿਆ ਜਾਂਦਾ ਕਿ ਤੁਹਾਡੀ ਵਾਰਡਾਂ 'ਚ ਅਸੀਂ ਇਹ ਪਲਾਨ ਕਰ ਰਹੇ ਹਾਂ। ਇੱਥੇ ਤੇ 6 ਮਹੀਨੇ ਹੋ ਗਏ, ਹਾਊਸ ਦੀ ਮੀਟਿੰਗ ਨਹੀਂ ਕਾਲ ਕੀਤੀ, ਇਹਨਾਂ ਨੇ ਇਹ ਕੀ ਕਰਨਾ ਹੈ? ਸੋ ਇਸੇ ਕਰਕੇ ਅੱਜ ਮਜਬੂਰਨ ਸਾਨੂੰ ਕਾਂਗਰਸੀਆਂ ਨੂੰ corporation ਦੇ ਦਫ਼ਤਰ ਦੇ ਬਾਹਰ ਧਰਨਾ ਲਾਉਣਾ ਪਿਆ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਜੇ 2, 4, 5 ਦਿਨ ਦੇ ਅੰਦਰ ਇਹ corporation ਦੇ ਅਫਸਰਾਂ ਨੇ ਕੂੜਾ ਜਾਂ ਇਹ ਸੀਵਰੇਜ ਸਿਸਟਮ ਨਹੀਂ ਠੀਕ ਕੀਤਾ, ਅਸੀਂ ਆਪ ਆਪਣੇ ਲੈਵਲ ਤੇ ਰੇੜੀਆਂ ਟਰਾਲੀਆਂ ਇਕੱਠੀਆਂ ਕਰਕੇ ਕੌਂਸਲਰ ਆਪਣੇ ਜੇਬ ਚੋਂ ਪੈਸੇ ਖਰਚ ਕੇ ਕੂੜਾ ਚੁਕਾਵਾਂਗੇ ਔਰ ਇਹ ਕੂੜਾ ਇਹ ਅਫਸਰਾਂ ਦੇ ਬੂਹਿਆਂ ਦੇ ਅੱਗੇ ਆ ਕੇ ਸੁੱਟਾਂਗੇ। ਤੁਹਾਨੂੰ ਦੱਸ ਕੇ ਜਾਣਾ।
ਲੱਗਦਾ ਕਿ ਆਮ ਆਦਮੀ ਪਾਰਟੀ ਸਰਕਾਰ ਆ ਤੇ ਉਹਨਾਂ ਦੀ ਮਤਲਬ ਜਿਹੜੀ ਜੂੰ ਨਹੀਂ ਸਰਕ ਰਹੀ ਜੀ ਇਹਨਾਂ ਦੀ।
ਦੇਖੋ, ਅੱਜ ਜਿਹੜਾ ਧਰਨਾ ਹੈ ਇਹ ਤੇ ਸਿਰਫ ਇੱਕ ਵਾਰਨਿੰਗ ਹੈ ਅਫਸਰਾਂ ਨੂੰ, ਜਿਹੜੇ ਸਵੇਰੇ 10 ਵਜੇ ਆਪਣੇ ਦਫ਼ਤਰਾਂ 'ਚ ਜਾ ਕੇ ਬਹਿ ਜਾਂਦੇ ਨੇ ਏਸੀ ਚਲਾ ਕੇ ਔਰ ਸ਼ਾਮੀ 5, ਕਿਉਂਕਿ ਇਹਨਾਂ ਨੂੰ ਤੇ ਇਹਨਾਂ ਦੀ ਤਨਖਾਹਾਂ ਮਿਲਣ ਦੀਆਂ, ਇਹਨਾਂ ਨੂੰ ਲੋਕਾਂ ਦਾ ਦੁੱਖ ਤੇ ਪਤਾ ਹੀ ਨਹੀਂ ਕਿ ਲੋਕਾਂ ਨੂੰ ਕਿਹੜੀ ਮੁਸ਼ਕਲ ਹੈ ਕਦੀ ਜਾਂ। ਮੈਨੂੰ ਅੱਜ ਕਿਸੇ ਇੱਕ ਅਫਸਰ ਦਾ ਫੋਨ ਆਇਆ, ਉਹਨੇ ਮੈਨੂੰ ਕਿਹਾ, ਕਹਿੰਦਾ ਜੀ ਸਾਰੇ ਸ਼ਹਿਰ ਦਾ ਕੰਮ ਹੈ। ਮੈਂ ਕਿਹਾ ਤੁਸੀਂ ਬਾਹਰ ਨਿਕਲ ਕੇ ਤੇ ਦੇਖੋ, ਤੁਹਾਨੂੰ ਬਾਹਰ ਸੜਕਾਂ ਤੇ ਪਤਾ ਤੇ ਲੱਗੇ ਕਿ ਕੀ ਹਾਲ ਬਣਿਆ ਪਿਆ ਸ਼ਹਿਰ ਦਾ। ਸੋ ਇਹ ਹਾਲ ਹੈ ਅਫਸਰਾਂ ਦੇ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿਉਂਕਿ ਨਿਕਲੇ ਨਹੀਂ ਕਦੀ ਦਫ਼ਤਰਾਂ ਤੋਂ ਬਾਹਰ, ਤੇ ਇਹਨਾਂ ਨੂੰ ਪਤਾ ਕੀ ਹੋਣਾ ਸ਼ਹਿਰ ਦੀ ਮੁਸ਼ਕਲਾਂ ਦਾ।
ਨੈਕਸਟ ਮੋਡ ਆਫ ਐਕਸ਼ਨ ਕੀ ਰਹੇਗਾ ਤੁਹਾਡਾ?
ਦੇਖੋ, ਮੈਂ ਫਿਰ ਗੱਲ ਕਹਿ ਰਿਹਾ ਕਿ ਜੇ ਇਹਨਾਂ ਨੇ ਕੂੜਾ ਨਾ ਚੁੱਕਿਆ, ਅਸੀਂ ਆਪ ਟਰਾਲੀਆਂ ਜਾਂ ਰੇਹੜੀਆਂ ਜਾਂ ਜਿਸ ਲੈਵਲ ਤੇ ਵੀ ਸਾਡੇ ਕੋਲ ਹੋਏਗਾ ਅਸੀਂ ਅਰੇਂਜ ਕਰਾਂਗੇ ਔਰ ਇਹ ਅਫਸਰਾਂ ਦੇ ਬੂਹਿਆਂ ਦੇ ਘਰਾਂ ਦੇ ਬਾਹਰ ਜਾ ਕੇ ਕੂੜਾ ਸੁੱਟ ਕੇ ਆਵਾਂਗੇ। ਇਹਨਾਂ ਨੂੰ ਫਿਰ ਇਹ ਸੁੱਤੇ ਪਿਆਂ ਨੂੰ ਪਤਾ ਲੱਗੇਗਾ, ਜਦੋਂ ਇਹਨਾਂ ਦੇ ਘਰਾਂ ਦੇ ਬਾਹਰ ਕੂੜੇ ਦੇ ਢੇਰ ਲੱਗਣਗੇ, ਇਹਨਾਂ ਨੂੰ ਫਿਰ ਨਜ਼ਰ ਆਏਗਾ। ਇਹ ਸਾਡਾ ਟਾਰਗੇਟ ਹੋਏਗਾ।